ਫਗਵਾੜੇ ਦੇ ਇਸ ਪਿੰਡ ਦੇ ਵਿੱਚ ਰਾਤੋਂ ਰਾਤ ਮਸ਼ੀਨਾਂ ਲਿਆ ਕੇ ਨੀਹਾਂ ਪੱਟ ਦਿੱਤੀਆਂ ਗਈਆਂ ਤੇ ਉਸ ਤੋਂ ਬਾਅਦ ਇੱਕ ਘਰ ਦਾ ਰਸਤਾ ਹੀ ਬੰਦ ਕਰਵਾ ਦਿੱਤਾ ਗਿਆ। ਸਤਿ ਸ਼੍ਰੀ ਅਕਾਲ ਜੀ, ਨਮਸਕਾਰ, ਮੈਂ ਵੀ ਕਿਸੇ ਤੁਹਾਡੇ ਨਾਲ ਦੇਖ ਰਹੇ ਹੋ Saanjh Tv. ਇਸ ਸਮੇਂ ਦੀ ਜੋ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਫਗਵਾੜੇ ਦੇ ਨਜ਼ਦੀਕੀ ਮਹਿਟਾ ਪਿੰਡ ਤੋਂ ਇੱਕ ਖਬਰ ਸਾਹਮਣੇ ਆਈ ਹੈ, ਜਿੱਥੇ ਕਿ ਦੋ ਪਰਿਵਾਰਾਂ ਵਿੱਚ ਵਿਵਾਦ ਹੁੰਦਾ ਹੈ। ਵਿਵਾਦ ਜਿਹੜਾ ਸਾਹਮਣੇ ਆਉਂਦਾ ਹੈ ਉਹ ਲਾਂਘੇ ਨੂੰ ਲੈ ਕੇ ਆਉਂਦਾ ਕਿ ਘਰ ਦੇ ਸਾਹਮਣੇ ਜਿਹੜਾ ਲਾਂਘਾ ਹੈ ਉੱਥੇ ਜਿਹੜੀਆਂ ਹੁਣ ਪੱਟ ਪਟਾਈਆਂ ਕਰਕੇ ਨੀਹਾਂ ਪਟਾਣੀਆਂ ਸ਼ੁਰੂ ਕਰ ਦਿੱਤੀਆਂ ਦੂਸਰੇ ਪਰਿਵਾਰ ਨੇ। ਤੇ ਜਦੋਂ ਪਰਿਵਾਰਕ ਮੈਂਬਰਾਂ ਨਾਲ ਗੱਲਬਾਤ ਹੋਈ, ਉਹਨਾਂ ਨੇ ਕਿਹਾ ਕਿ 40-50 ਸਾਲਾਂ ਤੋਂ ਸਾਡੇ ਦਾਦੇ ਪੜਦਾਦੇ ਜੋ ਨੇ ਉਸ ਸਮੇਂ ਤੋਂ ਜਿਹੜਾ ਸਾਡਾ ਇਹ ਲਾਂਘਾ ਚੱਲਦਾ ਆ ਰਿਹਾ, ਲੇਕਿਨ ਹੁਣ ਜਿਹੜੇ ਚਚੇਰੇ ਭਰਾ ਨੇ ਉਸ ਦੇ ਵੱਲੋਂ ਹੀ ਰਾਤੋਂ ਰਾਤ ਮਸ਼ੀਨਾਂ ਮੰਗਵਾਈਆਂ ਜਾਂਦੀਆਂ ਨੇ ਤੇ ਉਸ ਤੋਂ ਬਾਅਦ ਨੀਹਾਂ ਪੱਟ ਕੇ ਇੱਥੇ ਕੰਧਾਂ ਖੜੀ ਕਰਨ ਦੀ ਕੋਸ਼ਿਸ਼ ਕੀਤੀ ਗਈ। ਲੇਕਿਨ ਇਸ ਪਰਿਵਾਰਕ ਮੈਂਬਰਾਂ ਦੇ ਵੱਲੋਂ ਉਸ ਸਮੇਂ ਪ੍ਰਸ਼ਾਸਨ ਨੂੰ ਫੋਨ ਕੀਤਾ ਗਿਆ ਤੇ ਸਟੇ ਲਿੱਤਾ ਗਿਆ, ਪੁਲਿਸ ਨੂੰ ਫੋਨ ਕਰਕੇ ਸਟੇ ਲਿੱਤਾ ਗਿਆ। ਲੇਕਿਨ ਆਖਿਰਕਾਰ ਇਹ ਪੂਰਾ ਮਾਮਲਾ ਕੀ ਹੈ, ਇਹ ਜਾਣਦੇ ਆ। ਫਗਵਾੜਾ ਦੇ ਮਹਿਟਾ ਪਿੰਡ ਤੋਂ ਇਹ ਖਬਰ ਸਾਹਮਣੇ ਆਈ ਹੈ, ਜਿੱਥੇ ਕਿ ਦੋਹਾਂ ਪਰਿਵਾਰਾਂ ਦੇ ਬਿਆਨ ਕੀ ਨੇ, ਦੋਹਾਂ ਭਰਾਵਾਂ ਦੇ ਬਿਆਨ ਕੀ ਨੇ, ਇਹਨਾਂ ਦਾ ਕੀ ਕਹਿਣਾ ਹੈ, ਇਸ ਖਬਰ ਨੂੰ ਅੰਤ ਤੱਕ ਜ਼ਰੂਰ ਦੇਖਿਓ।
ਕਿਹੜੇ ਪਿੰਡ ਤੋਂ ਆਪਾਂ?
ਮੇਟਾਂ ਤੋਂ।
ਮੇਟਾਂ ਤੋਂ। ਕੀ ਮਾਮਲਾ ਕੀ ਹੈ ਸਾਰਾ ਜਿਹੜਾ ਇੱਕ ਅੱਜ ਤੁਸੀਂ ਮਤਲਬ?
ਮਾਮਲਾ ਭਾਜੀ ਸਾਡਾ ਰਾਹ ਹੀ ਆ ਆਹ ਜਿਹੜਾ ਰਾਹ ਸਾਡੇ ਮਕਾਨ ਬਣੇ ਸੀ, ਪੈਸੇ ਬੜੇ ਲਾਏ, ਰਿਹਾਇਸ਼ ਆ ਸਾਡੀ, ਪਰ ਇਹ ਸਾਡਾ ਘਰ ਆ, ਉਰੇ ਹਵੇਲੀ ਆ, ਅਸੀਂ ਕਿੱਧਰ ਦੀ ਲੰਘਣਾ ਆ?
ਹੂੰ।
ਸਾਨੂੰ ਇਹ ਕਹਿੰਦੇ ਵੀ ਤੁਹਾਨੂੰ ਰਾਹ ਕਿੰਨਾ ਚਿਰ ਹੋ ਗਿਆ ਲੱਗਿਆ ਨੂੰ, ਬਾਬੇ ਪੜਦਾਦਿਆਂ ਦਾ ਰਾਹ ਲੱਗਾ ਆ।
ਹੂੰ।
ਹੁਣ ਇਹ ਆਏ ਬਾਹਰੋਂ, ਹੁਣ ਇਹ ਕਹਿੰਦੇ ਵੀ ਰਾਹ ਸਾਨੂੰ ਨਹੀਂ ਦੇਣਾ।
ਹੂੰ। ਹੂੰ।
ਹੁਣ ਰਾਤੀ ਇਹਨਾਂ ਨੇ ਰਾਤੀ ਬੰਦੇ ਸੱਦੇ, ਸਾਨੂੰ ਧਮਕੀਆਂ ਦਿੰਦੇ ਆ, ਕਦੇ ਸਾਨੂੰ ਕੁੱਟਮਾਰ ਕਰਨ ਦੀ ਧਮਕੀ ਦਿੰਦੇ ਆ, ਹੈਨਾ।
ਹੂੰ। ਹੂੰ। ਹੂੰ।
ਹੁਣ ਇਹ ਬੰਦੇ ਲਿਆਂਦੇ ਸੀ ਇਹਨਾਂ ਨੇ, ਉਹ ਦੇਖ ਕੇ ਗਏ ਪੁਲਿਸ ਵਾਲੇ, ਸਾਰੇ ਬੰਦੇ ਲਿਆਂਦੇ ਸੀ ਇੱਥੇ।
ਹੂੰ। ਹੂੰ।
ਆਹੋ।
ਹੂੰ।
ਮਾਮਲਾ ਇਹ ਹੈ ਜੀ, ਆਹ ਰਾਹ ਜਿਹੜਾ ਆ ਇਹ ਸਾਡਾ ਕੀ ਕਿ ਜੱਦੀ ਤਾਂ ਹੈ ਨਹੀਂ ਜਿੱਦਾਂ ਇੱਥੋਂ ਜਿਹੜਾ ਗੌਰਮੈਂਟ ਦਾ ਲੱਗਾ ਉਹ ਹੈਗਾ ਆ। ਆਹ ਸਾਡਾ ਤੌੜ ਆ, ਤੌੜ ਸਾਨੂੰ ਇੱਥੋਂ ਸਾਡੇ ਬਾਬੇ ਨੇ ਸਾਨੂੰ 40 ਸਾਲ ਹੋ ਗਏ ਆ, ਵੀ 40 ਸਾਲ ਹੋ ਗਏ ਸਾਨੂੰ ਇੱਥੇ ਰਾਹ ਲੱਗੇ ਨੂੰ। ਇਹ ਹੁਣ ਸਾਡਾ ਅਸੀਂ ਤਾਂ ਇਹ ਕਿਹਾ ਵੀ ਚਲੋ ਸਾਡੇ ਜਿਹੜੇ 3 ਮਰਲੇ 4 ਮਰਲੇ ਬਣਦੇ ਆ ਉਹ ਰਾਹ ਲੈ ਲਓ। ਇਹ ਕਹਿੰਦਾ ਮੇਰੀ ਇਹ ਜਗ੍ਹਾ ਤੇ ਤਾਂ 4 ਮਰਲੇ ਜਿਹੜੇ ਬਣਦੇ ਅਸੀਂ ਕਿਹਾ ਲੈ ਲਓ, ਲੈ ਕੇ ਸਾਨੂੰ ਰਾਹ ਦੇ ਦਿਓ। ਤੇ ਇਹ ਸਾਨੂੰ ਕਹਿੰਦੇ ਵੀ ਇੱਧਰ ਦੀ ਰਾਹ ਲੈਣਾ ਦੇਣਾ ਤੁਹਾਨੂੰ ਵੀ ਤੁਸੀਂ, ਅਸੀਂ ਕਿਹਾ ਉਹ ਵੀ ਕਿਹਾ ਵੀ ਠੀਕ ਹੈ ਲੈ ਲਓ, ਇੱਧਰ ਹੀ ਰਾਹ ਲਓ, ਜੋ ਬਣਦਾ ਆਪਣਾ ਲੈ ਲਓ। ਇਹ ਕਹਿੰਦੇ ਆਹ ਰਾਹ ਨਹੀਂ ਦੇਣਾ ਤੁਹਾਨੂੰ, ਇਹ ਰਾਹ ਅਸੀਂ ਬੰਦ ਕਰਨਾ।
ਸਾਡੇ ਮਕਾਨ ਮੂਹਰੇ ਉਧਰ ਪਏ ਹੋ ਆ ਸਾਡੇ, ਹਨਾ, ਮਕਾਨ ਪਏ ਆ, ਸਾਡਾ ਰਾਹ ਬੰਦ ਕਰਦੇ।
ਸਾਡੇ ਪੂਰੇ ਮਕਾਨ ਬਣੇ ਹੋ ਆ, ਦੇਖ ਲਿਓ ਤੁਸੀਂ, ਮਕਾਨ ਸਾਡੇ ਪੂਰੇ ਬਣੇ ਹੋ ਆ। ਤੇ ਇਹ ਉਹ ਚੀਜ਼ ਨਹੀਂ ਦੇਖਦੇ ਕਿ ਵੀ ਸਾਨੂੰ ਆਪਣੇ ਰਾਹ ਦੀ ਪ੍ਰੋਬਲਮ ਪੈਂਦੀ ਆ ਵੀ ਕਿੱਥੋਂ ਦੂਰ ਦੀ ਘੁੰਮ ਕੇ ਆਵਾਂਗੇ।
ਪੁਲਿਸ ਆਈ ਸੀ?
ਹਾਂਜੀ, ਪੁਲਿਸ ਹੁਣ ਆਈ ਆ।
ਹਾਂਜੀ।
ਆਈ ਸੀ। ਤੇ ਕੰਮ ਵਗੈਰਾ ਕਿੱਦਾਂ ਚੱਲ ਰਿਹਾ ਕਿ ਕੰਮ ਬੰਦ?
ਹਾਂਜੀ, ਕੰਮ ਚੱਲਦੇ ਤੇ ਆਈ ਸੀ ਪੁਲਿਸ, ਫਿਰ ਉਹ ਜਦੋਂ ਪੁਲਿਸ ਨੂੰ ਦੇਖਿਆ ਸਾਰੇ ਨੱਠ ਗਏ, ਹੁਣ ਕੰਮ ਬੰਦ ਆ।
ਨਹੀਂ। ਨਹੀਂ, ਹੁਣ ਕੰਮ ਬੰਦ ਵਾ?
ਇਹ ਮੈਟਰ ਸਾਡਾ 2-3 ਸਾਲ ਹੋ ਗਏ ਚੱਲਦੇ ਨੂੰ। ਦੋ ਵਾਰੀ ਪੰਚਾਇਤ ਵੀ ਇੱਥੇ ਆ ਚੁੱਕੀ ਆ, ਉਹਨਾਂ ਸਾਹਮਣੇ ਵੀ ਇਹਨਾਂ ਨੇ ਕੋਈ ਗੱਲ ਨਹੀਂ ਕੀਤੀ ਹੈਗੀ। ਤੁਸੀਂ ਪੰਚਾਇਤ ਕੋਲ ਸਬੂਤ ਔਰ ਪ੍ਰੂਫ ਵੀ ਲੈ ਸਕਦੇ ਆਪਣਾ ਸਾਰਾ, ਠੀਕ ਹੈ।
ਹੂੰ।
ਤੇ ਫਿਰ ਕੱਲ੍ਹ ਇਹਨਾਂ ਨੇ ਇਹ ਜਿਹੜਾ ਜਗ੍ਹਾ ਹੈਗੀ ਆ, ਇਹ ਸਰਦਾਰ ਬਲਵੀਰ ਸਿੰਘ ਦੇ ਹਿੱਸੇ ਆਈ ਹੈਗੀ ਆ।
ਜੀ।
ਠੀਕ ਹੈ, ਅਸੀਂ ਆਪਣੇ ਭਰਾਵਾਂ ਨੇ ਜ਼ਮੀਨ ਦੀ ਅਸੀਂ ਆਪਣੀ ਵੰਡ ਕਰ ਲਈ ਕਿ ਲਿਖਾ ਪੜ੍ਹੀ ਕਰ ਲਈ ਆ।
ਤੁਸੀਂ ਕਿੰਨੇ ਭਾਈ ਹੋ?
ਅਸੀਂ ਉੱਦਾਂ ਭਾਈ ਚਾਰ ਆ, ਅਸੀਂ ਇਕੱਠੇ ਭਾਈ ਤਿੰਨ ਹੈਗੇ।
ਜੀ। ਜੀ।
ਇਹ ਸਾਡੇ ਨਾਲ ਮੈਂ 12 ਸਾਲ ਦਾ ਸੀ ਜਦ ਦਾ ਸਾਡੇ ਨਾਲ ਜੁੜਾ ਹੋਇਆ।
ਜੀ।
ਠੀਕ ਹੈ, ਤੇ ਉਹਦੇ ਬਾਅਦ ਵਿੱਚ ਦੋ ਵਾਰੀ ਪੰਚਾਇਤ ਹੋਈ ਆ ਵੀ ਆਪਾਂ ਰਸਤੇ ਨੂੰ ਕੰਪਰੋਮਾਈਜ਼ ਕਰਕੇ ਕੱਢ ਲਈਏ, ਹੈ ਨਾ। ਇਹ ਉਸ ਪਾਸੇ ਨਹੀਂ ਜਾਂਦੇ, ਇਹ ਕਹਿੰਦੇ ਸਾਨੂੰ ਰਾਹ ਲੱਗਾ ਹੈ। ਇਹ ਜਿਹੜਾ ਖੇਤ ਆ,
ਜਿਹੜਾ ਰਾਹ ਵਾ ਇਹਨਾਂ ਨੂੰ ਗਾਂਹ ਮਤਲਬ ਕਿ ਇਹਨਾਂ ਦੇ ਕੋਈ ਮਤਲਬ ਕਿ ਹੈਗੀ ਹੈ?
ਇਹਨਾਂ ਦੇ ਕੋਈ ਲਿਖਤ ਪੜ੍ਹ ਨਹੀਂ, ਕੋਈ ਇਹਨਾਂ ਦੇ ਨਾਂ ਨਹੀਂ ਹੈਗਾ।
ਨਾ ਤਾਂ ਨਹੀਂ ਹੈਗਾ ਇਹਨਾਂ ਦੀ ਕੋਈ ਗਾਂਹ ਜਿਹੜੀ ਰਸਤਾ ਵਾ, ਕੋਈ ਇਹਨਾਂ ਦੇ ਮਕਾਨ ਵਗੈਰਾ ਇੱਧਰ ਪੈਂਦੇ ਜਾਂ ਕਿੱਦਾਂ?
ਇਹਨਾਂ ਦੇ ਮਕਾਨ ਦੇ ਮੂਹਰੇ ਪਾਏ ਹੋਏ ਇਹਨਾਂ ਨੇ, ਤੇ ਇਹਨਾਂ ਨੇ ਕੋਈ ਰਸਤੇ ਦਾ ਰਸਤਾ ਜਿਹੜਾ ਇਹ ਖੇਤ ਵਿੱਚ ਦੀ ਜਾਂਦਾ।
ਜੀ। ਤੇ ਕੋਈ ਪ੍ਰਸ਼ਾਸਨ ਦੇ ਧਿਆਨ 'ਚ ਲਿਆਂਦਾ ਇਹ ਮਾਮਲਾ?
ਹਾਂਜੀ,
ਪ੍ਰਸ਼ਾਸਨ ਦੇ ਧਿਆਨ 'ਚ ਇਹ ਮਾਮਲਾ ਹੈ?
ਪ੍ਰਸ਼ਾਸਨ ਦੇ ਧਿਆਨ ਵਿੱਚ ਵੀ ਮਾਮਲਾ ਲਿਆਂਦਾ ਹੈਗਾ।
ਹਾਂਜੀ।
ਤੇ ਕੱਲ੍ਹ ਪੁਲਿਸ ਵਾਲੇ ਆਏ ਸੀਗੇ ਇੱਥੇ, ਤੇ ਉਹਨਾਂ ਨੇ ਕਿਹਾ ਵੀ ਜਦੋਂ ਪੰਚਾਇਤ ਸਾਰੀ ਖੜ੍ਹੀ ਸੀ, ਇਹ ਕਿਸੇ ਪਾਸੇ ਨਹੀਂ ਲੱਗੇ।
ਹਾਂਜੀ।
ਤੇ ਫਿਰ ਉਹਨੇ ਕਿਹਾ ਵੀ ਤੁਸੀਂ 4 ਵਜੇ ਕੱਲ੍ਹ ਚੌਂਕੀ 'ਚ ਆ ਕੇ ਉੱਥੇ ਤੁਹਾਡਾ ਨਿਪਟਾਰਾ ਕਰਦੇ।
ਤੁਸੀਂ ਚੌਂਕੀ ਗਏ ਸੀ ਕੱਲ੍ਹ?
ਕੱਲ੍ਹ ਅਸੀਂ ਸਾਰੀ ਪਾਰਟੀ ਆਪਣੀ ਗਈ ਸਾਡੀ, ਇਹ ਨਹੀਂ ਗਏ ਚੌਂਕੀ ਦੇ ਵਿੱਚ।
ਜੀ। ਜੀ।
ਕਿਉਂ ਨਹੀਂ ਗਏ, ਕਾਹਤੇ ਨਹੀਂ ਗਏ?
ਹੂੰ।
ਮਸਲਾ ਇਹ ਆ ਵੀ ਸਾਰੇ ਬਾਕੀ ਤਿੰਨ ਪਾਰਟੀਆਂ ਮੰਨਦੀਆਂ ਰਾਹ ਆਪਾਂ ਪਿੱਛੋਂ ਦੀ ਕੱਢੀਏ, ਸਾਰੀ ਜ਼ਮੀਨ ਵੰਡ ਹੋਵੇ। ਇਹ ਕਹਿੰਦੇ ਸੀ ਉੱਧਰ ਦੀ ਨਹੀਂ ਆਉਣਾ, ਅਸੀਂ ਇੱਥੋਂ ਦੀ ਲੰਘਣਾ, ਸਾਨੂੰ ਇੰਨੇ ਰਾਹ ਲਾ ਕੇ ਦੇਵੋ।
ਕਿੰਨੇ ਭਾਈ ਹੈ ਇਹ?
ਇਹ ਦੋ ਭਰਾ ਤਾਂ ਸਾਡੇ ਅਸਲੀ ਜਿਹੜੇ ਮੇਰੇ ਡੈਡੀ ਹੋਣੀ, ਇਹ ਚਾਰ ਭਰਾ।
ਚਾਰ ਭਰਾ ਵਾ।
ਹਾਂਜੀ, ਇਹ ਮੇਰੇ ਤਾਏ ਦੇ ਮੁੰਡੇ ਆ।
ਤਾਏ ਦੇ ਮੁੰਡੇ। ਇਹ ਇਹਨਾਂ ਦੇ ਮਤਲਬ ਕਿ ਹੈਗੀ ਇਹ ਜਗ੍ਹਾ ਬੋਲਦੀ ਆ?
ਇਹਨਾਂ ਦੀ ਮਦਦ ਹੈਗੀ ਆ। ਮਤਲਬ ਇੱਦਾਂ ਹੀ ਆ ਜੀ, ਜਦ ਇਹਨੂੰ ਮਤਲਬ ਨੂੰ ਬੋਲਦੇ ਆ।
ਕੋਈ ਇਹਦਾ ਤਕਸੀਮ ਵਗੈਰਾ ਹੋਈ ਸਰ?
ਕੋਈ ਤਕਸੀਮ ਨਹੀਂ ਹੋਈ, ਪਰ ਉੱਦਾਂ
ਹਾਂਜੀ।
ਤਕਸੀਮ ਕਰਾਉਣ ਨੂੰ ਤਿਆਰ ਨਹੀਂ ਹੈਗੇ।
ਹਾਂਜੀ।
ਤਕਸੀਮ ਨੂੰ ਜਾਂਦੇ ਨਹੀਂ ਇਹ।
ਅੱਛਾ ਜੀ।
ਆਹ ਤੋੜ ਸੀਗਾ, ਤੋੜ ਨੂੰ ਵੀ ਸਾਡੇ ਪੈਸੇ ਲੱਗੇ ਆ, ਇਹਨੀ ਕੋਈ ਦਵਾਨੀ ਨਹੀਂ ਦਿੰਦੇ।
ਜੀ।
ਜਿੱਥੇ ਕਿੱਥੇ ਜਾਂਦੇ ਆ, ਇਹਨੀ ਪੈਸਾ ਨਹੀਂ ਕੋਈ ਵੀ ਦੇਣਾ, ਤਾਂ ਇਹਨੀ ਲਾਤੇ ਲਾਉਣੀ ਆ ਬਸ।
ਜੀ। ਠੀਕ। ਤੇ ਹੁਣ ਕੀ ਮਤਲਬ ਕਿ ਆਪਣਾ?
ਮਸਲਾ ਅਸੀਂ ਇਹਨੂੰ ਇਹ ਕਿਹਾ ਸੀਗਾ ਵੀ ਰਾਹ ਆਪਾਂ ਉੱਧਰ ਦੀ ਕੱਢੀਏ, ਇਹ ਨਹੀਂ ਹੈਗੇ ਮੰਨਦੇ, ਕਹਿੰਦੇ ਵੀ ਜੋ ਮਰਜ਼ੀ ਕਰ ਲਓ, ਅਸੀਂ ਤਾਂ ਇੱਥੋਂ ਦੀ ਲੰਘਾਂਗੇ।
ਫਗਵਾੜਾ ਤੋਂ ਯਸ਼ ਸ਼ਰਮਾ ਦੀ ਇੱਕ ਖਾਸ ਰਿਪੋਰਟ।